ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਜੱਸੇਆਣਾ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪੈਂਦਾ ਇਸ ਪਿੰਡ ਨੂੰ, ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ। ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਤੁਹਾਨੂੰ ਇੱਕ ਟੌਪ ਨਗੀਨਾ ਦਿਖਾਉਣਾ ਹੈ ਸਾਹੀਵਾਲ ਦਾ। ਗੱਬਣ ਗਾਂ ਹੈ ਦੋਸਤੋ, ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਫੇਸਬੁੱਕ ਪੇਜ ਆ ਦੋਸਤੋ ਆਪਣਾ ਫੋਲੋ ਕਰ ਲਿਓ। ਤੇ ਆਓ ਸਾਰੀ ਜਾਣਕਾਰੀ ਲੈਂਦੇ ਆ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਜਸਵਿੰਦਰ ਸਿੰਘ।
ਜਸਵਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
94174।
94174।
72338।
72338। ਇਹ ਗਾਂ ਬਾਈ ਆਪਣੇ ਘਰ ਦੀ ਆ ਨਾ?
ਹਾਂਜੀ, ਘਰ ਦੀ ਜੀ।
ਤੇ ਕਿੰਨਵਾਂ ਸੂਆ ਸੂੰਦੀ ਆ ਇਹ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੇ ਕਿੰਨੇ ਕੁ ਦਿਨ ਲੈਂਦੀ ਆ ਬਾਈ?
ਇਹ 10 ਤਰੀਕ ਨੂੰ ਦਿਨ ਪੂਰੇ।
ਹਜੇ 10 11 ਦਿਨ ਪਏ ਆ।
ਹਾਂਜੀ।
ਤੇ ਬਾਈ ਦੁੱਧ ਮਗਰਲੇ ਸੂਏ ਤੁਹਾਡੇ ਕੋਲੇ ਸੀ, ਕਿੰਨਾ ਕੁ ਕੱਢਿਆ ਇਹਨੇ?
ਦੂਜੇ ਸੂਏ 14 ਕਿਲੋ ਦੁੱਧ।
ਦੂਜੇ ਸੂਏ 14 ਕਿਲੋ।
ਹਾਂਜੀ।
ਤੇ ਸੀਮਨ ਬਾਈ ਇਹਦੇ ਕਿਹੜਾ ਭਰਾਇਆ ਬਾਈ?
ਇਹਦੇ ਵਧੀਆ ਸਾਹੀਵਾਲ ਦਾ ਜੀ।
ਸਾਹੀਵਾਲ ਦਾ।
ਹਾਂਜੀ।
ਲਓ ਵੀ ਮਿੱਤਰੋ, ਬਹੁਤ ਟੌਪ ਕਲਾਸ ਵਹਿੜ ਆ ਬਾਈ, ਹੱਥ ਮਾਰ ਕੇ ਵਿਖਾ ਦਿਓ। ਸੀਲ ਸਲੱਗ ਬਹੁਤ ਆ ਕਰਮਾਂ ਵਾਲੀ, ਦੇਖ ਸਕਦੇ ਹੋ ਤੁਸੀਂ। ਜੇ ਕੋਈ ਜਵਾਕਾਂ ਵਾਲੇ ਘਰੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਲਿਜਾਣੀ ਆ ਤਾਂ ਦੇਖ ਸਕਦੇ ਹੋ, ਬਹੁਤ ਸੀਲ ਸਲੱਗ ਆ। ਬਾਈ ਹੱਥ ਮਾਰ ਰਿਹਾ, ਜਮਾਂ ਨਹੀਂ ਹਿੱਲਦੀ, ਕੋਈ ਚਵਾ ਪਸਮਾ ਦਾ ਕੋਈ ਟੈਨਸ਼ਨ ਨਹੀਂ ਗੀ। ਤੇ ਦੇਖ ਸਕਦੇ ਹੋ ਥਣ ਬਹੁਤ ਬਾਕਮਾਲ ਲੱਗਿਆ, ਪੀੜ੍ਹੀ ਦੇ ਪਾਵਿਆਂ ਵਰਗਾ ਥਣ ਆ ਦੋਸਤੋ, ਮੋਟਾ ਮੋਟਾ ਦੇਖ ਸਕਦੇ ਹੋ ਤੁਸੀਂ। ਬਹੁਤ ਸ਼ਾਨਦਾਰ ਮੋਟਾ ਮੋਟਾ ਥਣ ਲੱਗਿਆ, ਵੱਡਾ ਹਵਾਨਾ ਤਿਆਰ ਕਰਨਾ ਹੈ। 10 ਦਿਨ ਸੂਣ ਚ ਬਾਕੀ ਆ, ਸਾਹੀਵਾਲ ਪਿਓਰ ਚ ਪੈਂਦੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਝਾਲਰ ਦੇਖ ਸਕਦੇ ਹੋ, ਝਾਲਰ ਬਹੁਤ ਵੱਡੀ ਆ ਤੇ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਛੋਟੀ ਜੀ ਬੰਨ ਵੀ ਆ, ਪਿਓਰ ਸਾਹੀਵਾਲ ਚ ਪੈਂਦੀ ਆ ਦੋਸਤੋ। ਹਵਾਨਾ ਤੁਰਦੀ ਤੋਂ ਤੁਹਾਨੂੰ ਪਤਾ ਲੱਗੂਗਾ। ਦੂਜੇ ਪਾਸੇ ਤੋਂ ਦੋਸਤੋ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ, ਤੁਸੀਂ ਦੇਖ ਸਕਦੇ ਹੋ। ਸੀਲ ਸਲੱਗ ਦੋਸਤੋ ਇੰਨੀ ਕਾ ਕਰਮਾਂ ਵਾਲੀ ਵੀ ਬਿਲਕੁਲ ਨਹੀਂ ਹਿੱਲਦੀ ਹੱਥ ਮਾਰਿਆਂ ਤੋਂ। ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਸਾਰੀ ਜੱਜਮੈਂਟ ਆਊਗੀ ਇਹਦੀ। ਹੌਲੀ ਤੋਰੀਂ ਬਾਈ। ਲਓ ਵੀ ਮਿੱਤਰੋ, ਹਵਾਨਾ ਬਹੁਤ ਵੱਡਾ ਹੈ ਤੇ ਰਾਜੀ ਪਲੀ ਕਰਮਾਂ ਵਾਲੀ ਬਹੁਤ ਜ਼ਿਆਦੇ ਆ। ਥਲ ਥਲ ਕਰਦਾ ਪਿੰਡਾ ਦੋਸਤੋ। ਮੋੜ ਲਓ ਬਾਈ ਜੀ। ਬਹੁਤ ਰਾਜੀ ਆ ਦੋਸਤੋ, ਚੰਗੀ ਸੇਵਾ ਬਾਈ ਹਰਾਂ ਦੀ। ਘਰੇਲੂ ਪਸ਼ੂ ਆ, ਜ਼ਿਮੀਂਦਾਰ ਪਰਿਵਾਰ ਆ ਦੋਸਤੋ, ਜਿਨ੍ਹਾਂ ਕੋਲ ਇਹ ਵਹਿੜ ਆ, ਗਾਂ ਹੈ। ਤੇ ਕਿੰਨਵਾਂ ਸੂਆ ਬਾਈ ਦੱਸਿਆ ਸੀ?
ਇਹ ਤੀਜਾ ਸੂਆ ਸੂਣਾ।
ਤੀਜਾ ਸੂਆ। ਲਓ ਵੀ ਤੀਜੇ ਸੂਏ ਨੂੰ ਸੂਣਾ ਇਹਨੇ।
ਦੋ ਵੱਛੀਆਂ ਪਹਿਲਾਂ।
ਤੇ ਵੱਛੀਆਂ ਹੀ ਦਿੱਤੀਆਂ ਬਾਈ ਕਹਿੰਦਾ ਵੀ ਦੋ ਇਹਨੇ।
ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਇਹਦਾ 68,000 ਰੁਪਇਆ ਜੀ।
68,000 ਚੋਂ ਮਾਣ ਤਾਨ ਹੋ ਜੂ ਬਾਈ?
ਹਾਂਜੀ ਹਾਂਜੀ।
ਲਓ ਵੀ ਮਿੱਤਰੋ, 68,000 ਮੁੱਲ ਆ, ਬਣਦਾ ਮਾਣ ਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਗਾਂ ਪਸੰਦ ਆ ਤਾਂ ਤੀਜੇ ਸੂਏ ਨੇ ਕਰਮਾਂ ਵਾਲੀ ਨੇ ਸੂਣਾ ਹੈ। ਰਾਜੀ ਭਲੀ ਬਹੁਤ ਆ, ਦੁੱਧ ਰਿਕਾਰਡ ਬਹੁਤ ਆ ਤੇ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਮੇਰੇ ਵੀਰ ਨੇ ਕਿਸੇ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।